ਜਾਂਜੀ ਸ਼ੁਰੂ ਕਰਦੇ ਹਾਂ ਅੱਜ ਰਿਸ਼ਤਿਸ਼ਟ ਮਾਰਦੀ ਜਿਹੜੇ ਰੰਗੋਲੀ ਡ੍ਰੈਗਨ ਸਕੂਲ ਦੇ ਵਿੱਚ ਮੇਰੇ ਹੋ ਜਾਂਦਾ ਟੀਚਰ ਉਹ ਲੱਚਾਲ ਨੂੰ ਸਿਖਾਉਂਦੇ ਆ ਡ੍ਰੈਗਿੰਗ ਬਈ ਕੰਸਟ੍ਰਕਸ਼ਨ ਇਹਨਾਂ ਨੂੰ ਅੱਜ ਸ਼ੇਰਗੜ੍ਹ ਨੂੰ ਇੱਕ ਮੋਬਾਈਲ ਜਿਹੜਾ ਐਪਸ ਦਾ ਬਹੁਤ ਲੰਬਾ ਸੀ ਇਹਨਾਂ ਨੇ ਉਹ ਲਿਆ ਕੇ ਮੇਰੇ ਨਾਲ ਬਜਰੀਆ ਟੈਲੀਫੋਨ ਨੂੰ ਕਨੈਕਟ ਕਰਕੇ ਤੇ ਮੈਨੂੰ ਦਿੱਤਾ ਜਦੋਂ ਇੱਕ ਖੋਲ ਕੇ ਦੇਖਿਆ ਤਾਂ ਉਹਦੇ ਪਿੱਛੇ 2 ਨੋਟ 550 ਦੇ ਸੀਗੇ ਪਰ ਕੋਈ ਇੱਕ ਦਾ ਫੋਨ ਔਰ ਕਰਕੇ ਸਾਮੂਹ ਦਾ ਫੋਨ ਕਰਨ ਦਾ ਨਹੀਂ ਸੀ ਪਤਾ ਅਸੀਂ ਫਿਰ Apple ਦੇ ਸ਼ੋਅਰੂਮ ਤੇ ਆਏ ਆ ਇੱਥੇ ਆ ਕੇ ਕਿਹ ਦੇ ਚੁਪ ਪਰਦੀਪ ਡੋਗਰਾ ਜੀ ਨੂੰ ਮਿਲੇ ਆ ਜਿਨ੍ਹਾਂ ਨੇ ਸਾਨੂੰ ਮੋਬਾਈਲ ਫੋਨ ਦੇ ਵਿੱਚੋਂ ਕੱਢ ਕੇ ਨੰਬਰ ਦਿੱਤੇ ਆ ਅਸੀਂ ਉਸ ਨੰਬਰਾਂ ਤੇ ਕਨੈਕਟ ਕਰਕੇ ਉਹ ਜਿਹੜੇ ਵਿਅਕਤੀ ਜਿਹਨਾਂ ਦਾ ਫੋਨ ਸੀਗਾ ਉਹਨੂੰ ਬੁਲਾ ਲਿਆ ਤੇ ਕੋਲ ਅਸੀਂ ਫੋਨ ਜਿਹੜਾ ਉਹਨੂੰ ਇਹ ਦੇ ਰਹੇ ਆ ਤੇ ਇਹਦੇ ਵਿੱਚੋਂ ਇਹ ਚੀਜ਼ ਸਿੱਖਣ ਨੂੰ ਮਿਲਦੀ ਹੈ ਕਿ ਜਿਹੜੀ ਚੀਜ਼ ਹੈਗੀ ਹੈ ਉਸ ਹੱਕਦਾਰ ਦੇ ਕੋਲ ਅਸੀਂ ਪਹੁੰਚਾਉਨੇ ਆ ਤੇ ਸਾਡਾ ਆਪਣਾ ਮਨ ਵੀ ਜਿਹੜਾ ਬਹੁਤ ਖੁਸ਼ ਹੁੰਦਾ ਜਿਸ ਦੀ ਚੀਜ਼ ਖਵਾਚੀ ਚੀਜ਼ ਕਿਸ ਨੂੰ ਮਿਲਦੀ ਹੈ ਉਹਦਾ ਮਨ ਤੇ ਖੁਸ਼ ਹੁੰਦਾ ਹੀ ਹੈ ਤੇ ਜਦੋਂ ਅਸੀਂ ਕਿਸੇ ਦਾ ਭਲਾ ਕਰਦੇ ਆ ਸਾਡਾ ਆਪਣਾ ਮਨ ਵੀ ਜਿਹੜਾ ਖੁਸ਼ ਹੁੰਦਾ ਅਸੀਂ ਸ਼ਤੀਸ਼ ਜੀ ਦੇ ਬਹੁਤ ਧੰਨਵਾਦੀ ਆ ਇੱਕ ਸ਼ਤੀਸ਼ ਜੀ ਨੂੰ ਪਰਸ ਵੀ ਮਿਲਿਆ ਹੈ ਉਹ ਪਰਸ ਸਾਨੂੰ ਨੇ ਦਿੱਤਾ ਹੈ ਉਹ ਪਰਸ ਦੇ ਵਿੱਚੋਂ ਅਸੀਂ ਡਰੈਸ ਵਗੈਰਾ ਸਾਰਾ ਦੇਖ ਲੈਣਾ ਅਸੀਂ ਉਸ ਸ਼ਾਮਾਂ ਨੂੰ ਦੂਸਰੇ ਡੈਮੋਨ ਦੇ ਘਰ ਜਾ ਕੇ ਦੇਖ ਕੇ ਆਉਨੇ ਆ ਜਿੱਦਾਂ ਅਸੀਂ ਚਾਰਾਨ ਕੱਟਣ ਵਾਸਤੇ ਕਿਸੇ ਦੇ ਘਰ ਜਾਣੇ ਆ ਉਸੇ ਤਰ੍ਹਾਂ ਹੀ ਸ਼ਾਮੀ ਅੱਜ ਉਹ ਘਰ ਜਾ ਕੇ ਉਹਨਾਂ ਦੇ ਜਿਹੜਾ ਪਰਸ ਹੈ ਉਹ ਵਾਪਸ ਕਰਕੇ ਆਵਾਂਗੇ ਅਸੀਂ 1000 ਰੁਪਏ ਤੇ ਮੋਬਾਈਲ ਇਹਨਾਂ ਨੂੰ ਵਾਪਸ ਕਰ ਦੇ ਪਾਉਂ ਤੁਸੀਂ ਦੋਵੇਂ ਜੀ ਤੁਸੀਂ ਧੰਨਵਾਦ ਇਹਦੇ ਉਪਰ ਤੇ ਤੁਸੀਂ ਵੀ ਬੇਟਾ ਆਪਣੀ ਚੀਜ਼ ਨੂੰ ਸੰਭਾਲ ਕੇ ਰੱਖੋ ਇਹਨਾਂ ਦਾ ਫੋਨ ਹੈ ਜਿਹੜਾ ਕੱਲ ਦਾ ਗਿਰਿਆ ਹੈ ਕੱਲ ਸ਼ਾਮ ਦਾ ਗਿਰਿਆ ਇਹ ਕੌਲਾ ਕਰ ਰਹੇ ਸੀ ਤੇ ਦੇਖੋ ਜਦੋਂ ਕੋਈ ਚੀਜ਼ ਸ਼ਰੀਪ ਵਿਅਕਤੀ ਦੇ ਹੱਥ ਵਿੱਚ ਆ ਜਾਂਦੀ ਹੈ ਅਸਲ ਮਾਲ ਕੋਲੋਂ ਪਹੁੰਚ ਜਾਂਦੀ ਹੈ ਅਸੀਂ ਸ਼ਿਸ਼ੀਸ਼ ਕੁਮਾਰ ਜੀ ਦਾ ਮਾਲ ਜੋ ਹੈ ਐਸਐਸਪੀ ਉਸਹਾੁਰਪੁਰ ਜੀ ਨੂੰ ਲਿਖ ਕੇ ਭੇਜਾਂਗੇ ਸਰਟੀਫੀਕਟ ਉਹ ਸਰਟੀਫਿਕੇਟ ਵੀ ਨਾਲ ਦਵਾਵਾਂਗੇ ਤੇ ਪੁਲਿਸ ਸਾਰਿਆਂ ਨੂੰ ਬੇਨਤੀ ਹੈ ਕਿ ਜੇਕਰ ਤੁਹਾਨੂੰ ਕੋਈ ਵੀ ਇਸ ਤਰ੍ਹਾਂ ਕੋਈ ਚੀਜ਼ ਕਿਸੇ ਵੀ ਢਿੱਗੀ ਮਿਲਦੀ ਹੈ ਤਾਂ ਪਲੀਜ਼ ਉਹਦੀ ਸੂਚਨਾ ਤੁਸੀਂ ਪੁਲਿਸ ਨੂੰ ਦਿਓ ਤਾਂ ਜੋ ਅਸਲ ਮਾਲ ਤੱਕ ਪਹੁੰਚਾਇਆ ਜਾ ਸਕੇ ਇਹਨਾਂ ਵਿੱਚ ਜਿਹੜੀ ਹੈਗੀ ਹੈ ਇੱਕ ਦੂਸਰੀ ਜਿੰਦਾ ਜਾਨੀ ਮਸਤਾਰ ਪਤਾ ਦਿੱਤੀ ਹੈ यदि दूसरी ईमानदारी दी शरीर जी ईमानदारी से भी जिंदा जागता मिसाल है मैं कहूँगा कि होर लोग आपदा का पैदा करिए अस असल हकदारों वो जी चीज़ है जा सकी थैंक यू जी